ਕਈ ਸੀਜ਼ਨਸ ਇਹੋ ਜਿਹੇ ਆਉਂਦੇ ਨੇ ਜ਼ਿੰਦਗੀ 'ਚ ਜਦੋਂ ਅਸੀਂ ਬੜਾ ਡਰਾਈ ਜਿਹਾ ਮਹਿਸੂਸ ਕਰਦੇ ਹਾਂ। We feel very dry within our souls. ਸਾਡੇ ਦਿਲਾਂ ਦੇ ਵਿੱਚ ਅਸੀਂ ਸੁੱਕਾ ਜਿਹਾ ਮਹਿਸੂਸ ਕਰਦੇ, ਖੁਸ਼ਕ ਮਹਿਸੂਸ ਕਰਦੇ ਹਾਂ। ਸਾਡੇ ਦਿਲ ਸਾਨੂੰ ਖਾਲੀ ਜਿਹੇ ਲੱਗਦੇ ਨੇ। ਮੇਰੇ ਨਾਲ ਚਰਚ ਦੇ ਕਈ ਲੋਕ ਆ ਕੇ ਗੱਲ ਕਰਦੇ ਨੇ, ਉਹ ਮੈਨੂੰ ਆਣ ਕੇ ਦੱਸਦੇ ਨੇ ਕਿ ਭਾਜੀ, ਅੱਜ ਕੱਲ ਦਿਲ ਖਾਲੀ ਜਿਹਾ ਏ, ਦਿਲ ਜਿਹੜਾ ਬੁਝਿਆ ਜਿਹਾ ਏ, ਦਿਲ ਜਿਹੜਾ ਉਹ ਨਾ ਵਧੀਆ ਜਿਹਾ ਨਹੀਂ ਲੱਗਦਾ, ਪ੍ਰਾਰਥਨਾ ਨਹੀਂ ਹੁੰਦੀ ਮੇਰੇ ਕੋਲੋਂ। ਇਹ ਉਹ ਸੀਜ਼ਨ ਹੁੰਦਾ ਏ ਜਿਹਦੇ ਵਿੱਚ ਤੁਸੀਂ ਇੱਕ ਡਰਾਈਨੈਸ ਚੋਂ ਦੀ ਲੰਘਦੇ ਹੋ, ਜਦੋਂ ਦਿਲ ਖਾਲੀ ਹੋ ਜਾਂਦੇ ਨੇ। ਕਈ ਵਾਰੀ ਸਾਡੀਆਂ ਰੂਹਾਂ ਥੱਕ ਜਾਂਦੀਆਂ ਨੇ, ਸਾਡਾ ਆਤਮਾ ਸਾਡੇ ਅੰਦਰ ਥੱਕ ਜਾਂਦਾ ਹੈ, ਅਸੀਂ ਟਾਇਰਡ ਹੋ ਜਾਂਦੇ ਹਾਂ।
worship herald dot com.
ਕਈ ਵਾਰੀ ਸਾਡੇ ਜਿਹੜੇ ਦਿਮਾਗ ਨੇ ਉਹ ਉਹ ਸਾਨੂੰ ਇਦਾਂ ਲੱਗਦਾ ਜਿੱਦਾਂ ਮੇਰੀ ਪਰਤ ਜਿਹੜੀ ਮੇਰੀ ਸਹਿਣ ਸ਼ਕਤੀ ਘਟ ਗਈ ਹੈ। ਇੱਕ ਸੀਜ਼ਨ ਹੈ ਲਾਈਫ ਦਾ। ਕਈ ਵਾਰੀ ਤੁਸੀਂ ਵੱਡੇ ਵੱਡੇ ਤੂਫਾਨਾਂ ਦਾ ਐਵੇਂ ਸਾਹਮਣਾ ਕਰ ਲੈਂਦੇ ਹੋ ਤੇ ਕਈ ਵਾਰੀ ਛੋਟੀਆਂ-ਛੋਟੀਆਂ ਗੱਲਾਂ ਵੀ ਸਾਨੂੰ ਪਰੇਸ਼ਾਨ ਕਰਨ ਲੱਗ ਪੈਂਦੀਆਂ। ਕਈ ਵਾਰੀ ਅਸੀਂ ਬੜੇ ਚਿੜਚਿੜੇ ਹੋ ਜਾਂਦੇ ਹਾਂ। ਇਹ ਲਾਈਫ ਦੇ ਸੀਜ਼ਨਸ ਨੇ ਤੇ ਪਰਮੇਸ਼ਰ ਜਿਹੜੇ ਲੋਕ ਵੀ ਇਹੋ ਜਿਹੇ ਸੀਜ਼ਨਾਂ ਚੋਂ ਦੀ ਲੰਘ ਰਹੇ ਨੇ ਜਾਂ ਲੰਘਦੇ ਨੇ, ਪ੍ਰਭੂ ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ ਪਿਆਰਿਓ। ਪ੍ਰਭੂ ਅੱਜ ਤੁਹਾਨੂੰ ਕੁਝ ਕਹਿਣਾ ਚਾਹੁੰਦਾ ਹੈ ਤੇ ਪ੍ਰਭੂ ਤੁਹਾਨੂੰ ਇਹ ਕਹਿਣਾ ਚਾਹੁੰਦਾ ਹੈ ਕਿ ਮੈਂ ਤੁਹਾਨੂੰ ਜੀਵਨ ਦੇਣਾ ਚਾਹੁੰਦਾ, ਮੈਂ ਤੁਹਾਡੀ ਜ਼ਿੰਦਗੀ 'ਚ ਬਾਰਿਸ਼ ਲੈ ਕੇ ਆਉਣਾ ਚਾਹੁੰਦਾ। ਹਾਲੇਲੂਇਆ। ਮੈਂ ਤੁਹਾਡਾ ਸੀਜ਼ਨ ਚੇਂਜ ਕਰਨਾ ਚਾਹੁੰਦਾ ਵਾਂ।